ਚੋਰੀ ਦੀ ਘਟਨਾ ਦੌਰਾਨ ਦੁਕਾਨ ਮਾਲਕ ਤੇ ਚੋਰ ਦੀ ਹੋਈ ਮੌਤ। ਕਪੂਰਥਲਾ ਦੇ ਸਬ ਡਿਵੀਜ਼ਨ ਸੁਲਤਾਨਪੁਰ ਲੋਧੀ ਤੋਂ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ। ਪੁਲਿਸ ਅਨੁਸਾਰ ਰਾਤ ਕਰੀਬ 1:30-2 ਵਜੇ ਸੁਲਤਾਨਪੁਰ ਲੋਧੀ ਦੇ ਪਿੰਡ ਭਾਨੋ ਲੰਗਾ ਦੇ ਅੱਡੇ ਤੇ ਸਥਿਤ ਮਾਰਕੀਟ ਵਿੱਚ ਇੱਕ ਦੁਕਾਨ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਇਸ ਦੌਰਾਨ ਚੋਰ ਦੁਕਾਨਦਾਰ ਸ਼ਟਰ ਤੋੜ ਰਹੇ ਸਨ ਕਿ ਇੰਨੇ ਨੂੰ ਦੁਕਾਨ ਮਾਲਕ ਡਾਕਟਰ ਗੁਰਚਰਨ ਸਿੰਘ ਨੂੰ ਇਸ ਘਟਨਾ ਸੰਬੰਧੀ ਜਿਹੜੀ ਸੂਚਨਾ ਮਿਲਦੀ ਹੈ, ਜਿਸ ਤੋਂ ਬਾਅਦ ਚੋਰਾਂ ਨੂੰ ਭਜਾਉਣ ਲਈ ਉਕਤ ਡਾਕਟਰ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਮੌਕੇ ਤੇ ਪਹੁੰਚਦਾ ਹੈ, ਜਿੱਥੇ ਕਥਿਤ ਤੌਰ ਤੇ ਚੋਰਾਂ ਦੇ ਨਾਲ ਉਹ ਗੁੱਥਮ-ਗੁੱਥੀ ਹੋ ਜਾਂਦੇ ਹਨ। ਇਸ ਦੌਰਾਨ ਡਾਕਟਰ ਦੀ ਲਾਇਸੈਂਸੀ ਬੰਦੂਕ ਵਿੱਚੋਂ ਫਾਇਰ ਹੋ ਜਾਂਦਾ ਹੈ, ਜੋ ਕਥਿਤ ਤੌਰ ਤੇ ਡਾਕਟਰ ਦੇ ਹੀ ਲੱਗ ਜਾਂਦਾ ਹੈ ਅਤੇ ਉਸ ਦੀ ਮੌਤ ਹੋ ਜਾਂਦੀ ਹੈ। ਇਸ ਘਟਨਾ ਵਿੱਚ ਇੱਕ ਚੋਰ ਦੀ ਵੀ ਮੌਤ ਹੋਈ ਹੈ, ਜੋ ਕਿ ਪ੍ਰਵਾਸੀ ਮਜ਼ਦੂਰ ਦੱਸਿਆ ਜਾ ਰਿਹਾ। ਫਿਲਹਾਲ ਉਸ ਦੀ ਸ਼ਨਾਖਤ ਨਹੀਂ ਹੋ ਸਕੀ। ਇਸ ਬਾਬਤ ਗੱਲਬਾਤ ਕਰਦੇ ਹੋਏ ਡੀਐਸਪੀ ਸੁਲਤਾਨਪੁਰ ਲੋਧੀ ਗੁਰਮੀਤ ਸਿੰਘ ਨੇ ਕਿਹਾ ਕਿ ਪੁਲਿਸ ਵੱਲੋਂ ਦੋਹਾਂ ਦੀਆਂ ਲਾਸ਼ਾਂ ਨੂੰ ਸਿਵਲ ਹਸਪਤਾਲ ਕਪੂਰਥਲਾ ਤੇ ਸੁਲਤਾਨਪੁਰ ਲੋਧੀ ਦੀਆਂ ਮੋਰਚਰੀਆਂ ਵਿੱਚ ਰਖਵਾ ਦਿੱਤਾ ਹੈ ਅਤੇ ਮਾਮਲੇ ਦੀ ਜਿਹੜੀ ਜਾਂਚ ਹੈ ਕੀਤੀ ਜਾ ਰਹੀ ਹੈ।
ਮੈਂ ਜੀ ਸਤਵਿੰਦਰ ਸਿੰਘ ਹਾਂ, ਲੰਬੜਦਾਰ ਸ਼ਾਲਾਪੁਰ ਦੋਨੇ ਤੋਂ। ਵੀ ਇੱਥੇ ਵਾਰਦਾਤਾਂ ਬਹੁਤ ਹੁੰਦੀਆਂ, ਚਾਰ ਪੰਜ ਚੋਰੀਆਂ ਤਾਂ ਇੱਥੇ ਹੋ ਗਈਆਂ ਅੱਡੇ ਤੇ। ਤੇ ਰਾਤ ਆ ਫੇਰ ਵਾਰਦਾਤ ਹੋਈ ਆ। ਸਾਡੇ ਭਰਾ ਹੀ ਸੀ, ਬਣੇ ਸੀ, ਬਹੁਤ ਨਾਈਸ ਸੀ। ਰਾਤ ਵੀ ਆਈਦਾ ਸੀ, ਰਾਤ ਵੀ। ਇਹਦਾ ਕਰਕੇ ਇੱਥੇ ਕੋਈ ਗਸ਼ਤ ਵਗੈਰਾ ਚਾਹੀਦੀ ਜਾਂ ਚੌਕੀ ਚਾਹੀਦੀ ਆ ਜਾਂ ਕੋਈ ਰਾਤ ਨੂੰ।
ਘਟਨਾਵਾਂ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ ਕਿ ਪੁਲਿਸ ਦੇ ਰੋਲ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਪੁਲਿਸ ਵਿਚਾਰੀ ਕੀ ਕਰੇ, ਮੁਲਾਜ਼ਮ ਹੀ ਹੈ ਨਹੀਂ। ਹੁਣ ਮੁੱਠਾਂ ਸਾਡੇ ਚੌਕੀ ਚਾਰ ਮੁਲਾਜ਼ਮ ਹੁੰਦੇ ਆ, ਉਹ ਕੀ ਕਰਨਗੇ, ਕਿੱਥੇ ਜਾਣਗੇ ਰਾਤ ਨੂੰ? ਆ ਇਸ ਕਰਕੇ ਮੁਲਾਜ਼ਮ ਸਰਕਾਰ ਹੀ ਨਹੀਂ ਦੇ ਰਹੀ, ਸਰਕਾਰ ਮੁਲਾਜ਼ਮ ਦੇਵੇ ਤਾਂ।
ਆਏ ਦਿਨ ਹੁੰਦੀਆਂ ਰਹਿੰਦੀਆਂ ਇੱਥੇ?
ਹੁੰਦੀਆਂ ਜੀ, ਰੋਜ਼ ਹੀ ਹੁੰਦੀਆਂ। ਪਰਸੋਂ ਮੇਰੇ ਪਿੰਡ ਹੋਈ ਆ ਪੁਲ ਥੱਲੇ 4:30 ਵਜੇ ਹੀ ਉਹ ਰੇਹੜੀ ਵਾਲਾ ਲੁੱਟ ਲਿਆ।
ਜਿਹੜੇ ਚਰਨ ਸਿੰਘ ਜੀ ਤੁਹਾਡੇ ਕੀ ਲੱਗਦੇ ਹੈਗੇ?
ਇਹ ਸਾਡੇ ਭਾਈ ਸਾਹਿਬ ਹੀ ਸੀ, ਬਹੁਤ ਨੇੜ ਸੀ ਸਾਡਾ ਇਹਨਾਂ ਨਾਲ। ਹਾਂਜੀ, ਭਰਾਵਾਂ ਨਾਲ ਜ਼ਿਆਦਾ ਸੀ।
ਕੀ ਘਟਨਾ ਵਾਪਰੀ, ਕੋਈ ਮਾੜਾ ਮੋਟਾ ਪਤਾ ਲੱਗਾ ਕੁਛ?
ਨਹੀਂ, ਕੋਈ ਨਹੀਂ, ਮੈਂ ਹੁਣੇ ਆਇਆ ਹੀ ਆ ਪਿੰਡੋਂ, ਪਤਾ ਲੱਗਾ ਸਵੇਰੇ ਫੋਨ ਗਿਆ ਤੇ ਹੁਣ ਚੱਲੇ ਆ ਪਤਾ ਲੈਣੇ।
ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਕੁਲਦੀਪ ਸਿੰਘ, ਸਾਬਕਾ ਸਰਪੰਚ ਪਿੰਡ ਦੁਰਗਾਪੁਰ ਤੋਂ। ਤੇ ਜਿਹੜੀ ਰਾਤ ਵਾਲੀ ਘਟਨਾ ਇੱਥੇ ਵਾਪਰੀ ਆ, ਅੱਡਾ ਭਾਨੋ ਲੰਗਾ, ਇੱਥੇ ਡਾਕਟਰ ਗੁਰਚਰਨ ਸਿੰਘ ਜੀ ਪਿੰਡ ਪਾਜੀਆਂ ਤੋਂ ਕੋਈ 30-35 ਸਾਲ ਤੋਂ ਇੱਥੇ ਦੁਕਾਨ ਮੈਡੀਕਲ ਦੀ ਚਲਾ ਰਹੇ ਸੀ, ਡਾਕਟਰੀ ਦਾ ਪੇਸ਼ਾ ਸੀ ਉਹਨਾਂ ਦਾ, ਤੇ ਬਹੁਤ ਵਧੀਆ ਇਨਸਾਨ ਸੀਗੇ। ਤੇ ਅੱਗੇ ਕੁਝ ਹਫ਼ਤਾ ਪਹਿਲਾਂ ਇਹਨਾਂ ਦੀ ਦੁਕਾਨ ਦਾ ਸ਼ਟਰ ਪਹਿਲਾਂ ਵੀ ਤੋੜਿਆ ਸੀਗਾ, ਤੇ ਉਹ ਅਜੇ ਬਣਵਾ ਬਣੂ ਕੇ ਹਟੇ ਤੇ ਰਾਤੀ ਇਹਨਾਂ ਨੂੰ ਇੱਥੋਂ ਅੱਡੇ ਤੋਂ ਫੋਨ ਗਿਆ ਵੀ ਆਪਣੇ ਕੋਈ ਸ਼ਟਰ ਫੇਰ ਤੋੜ ਰਿਹਾ। ਇਹਨਾਂ ਨੇ ਆਪਣੇ ਸੀਸੀਟੀਵੀ ਕੈਮਰੇ ਵਿੱਚ ਦੇਖਿਆ ਚੋਰ ਸ਼ਟਰ ਤੋੜ ਰਹੇ ਸੀਗੇ।
ਇਹ ਡਾਕਟਰ ਗੁਰਚਰਨ ਸਿੰਘ ਜੀ ਤੇ ਇਹਨਾਂ ਦਾ ਬੇਟਾ ਗੱਡੀ ਵਿੱਚ ਉਸੇ ਵਕਤ ਇੱਥੇ ਆਏ ਤੇ ਆਉਂਦਿਆਂ ਨੂੰ ਉਹ ਸ਼ਟਰ ਤੋੜਨ ਡਏ ਸੀਗੇ। ਆਪਦੇ ਨੇ ਫੜਨ ਦੀ ਕੋਸ਼ਿਸ਼ ਕੀਤੀ ਤੇ ਜਦ ਕਿ ਵੀ ਉਹਨਾਂ ਦੇ ਵਿੱਚੋਂ ਗੋਲੀ ਚੱਲ ਗਈ। ਇਹ ਨਹੀਂ ਪਤਾ ਲੱਗਿਆ ਕਿਹੜੇ ਹਿਸਾਬ ਨਾਲ ਗੋਲੀ ਚੱਲੀ, ਜੋ ਡਾਕਟਰ ਸਾਹਿਬ ਦੇ ਗੋਲੀ ਆਪਦੇ ਵੱਜ ਗਈ, ਡਾਕਟਰ ਸਾਹਿਬ ਦੀ ਵੀ ਮੌਤ ਹੋ ਗਈ, ਇੱਕ ਚੋਰ ਦੀ ਵੀ ਪਤਾ ਲੱਗਾ ਮੌਤ ਹੋ ਗਈ ਹੈ। ਤੇ ਸਾਡੇ ਤੇ ਇੱਥੇ ਏਰੀਏ ਦੇ ਵਿੱਚ ਇਦਾਂ ਵੀ ਸਾਡੇ ਪਿੰਡ ਨੂੰ ਜਿਹੜਾ ਰਸਤਾ ਜਾਂਦਾ ਵਾ ਦੁਰਗਾਪੁਰ ਨੂੰ, ਉੱਥੇ ਪੁਲ ਦੇ ਉੱਤੇ, ਉਧਰ ਡਡਵਿੰਡੀ ਨੂੰ ਆਉਂਦੇ ਆ ਪੁਲ ਦੇ ਉੱਤੇ ਆਮ ਹੀ ਰੋਜ਼ਾਨਾ ਹੀ ਘਟਨਾਵਾਂ ਇਹੋ ਜਿਹੀਆਂ ਹੁੰਦੀਆਂ। ਸਾਡੇ ਕੱਲ ਵੀ ਦੋ ਬੀਬੀਆਂ ਵਿਚਾਰੀਆਂ ਦਿਹਾੜੀ ਕਰਕੇ ਆ ਰਹੀਆਂ, ਉਹਨਾਂ ਦਾ ਮੋਬਾਈਲ ਖੋਹ ਲਿਆ। ਪਰਸੋਂ ਸਾਡੇ ਪਿੰਡ ਦੇ ਦੁਰਗਾਪੁਰ ਦੇ ਸਵਰਨ ਸਿੰਘ ਆ ਰਿਹਾ ਸੀ, ਉਹਦਾ ਮੋਬਾਈਲ ਤੇ ਨਗਦੀ ਖੋਹੀ। ਇੱਕ ਸਾਡੇ ਪਿੰਡ ਦਾ ਹੋਰ ਵਿਅਕਤੀ ਸੀਗਾ, ਉਹਦਾ ਮੋਬਾਈਲ ਤੇ 1800 ਰੁਪਈਆ ਉਹਦਾ ਵੀ ਖੋਇਆ। ਅਸੀਂ ਤੇ ਸਰਕਾਰ ਪਾਸੋਂ ਇਹ ਮੰਗ ਕਰਦੇ, ਦਿਨੋਂ ਦਿਨ ਇਹ ਘਟਨਾਵਾਂ ਵੱਧਦੀਆਂ ਜਾ ਰਹੀਆਂ ਵਾ, ਕਿਰਪਾ ਕਰਕੇ ਇਹਨਾਂ ਤੇ ਕਿਸੇ ਤਰ੍ਹਾਂ ਨੱਥ ਪਾਈ ਜਾਵੇ, ਪੁਲਿਸ ਦੀ ਗਸ਼ਤ ਵਧਾਈ ਜਾਵੇ, ਸਾਡੇ ਲਾਗੇ ਛਾਗੇ ਇੱਥੇ ਚੌਂਕੀ ਦਿੱਤੀ ਜਾਵੇ। ਜਦ ਕਿ ਅਸੀਂ ਥਾਣੇ ਵਿੱਚ ਦੇਖਦੇ ਹਾਂ, ਚੌਂਕੀ ਵਿੱਚ ਪੁਲਿਸ ਦੇ ਮੁਲਾਜ਼ਮ ਬਹੁਤ ਜ਼ਿਆਦਾ ਘੱਟ ਨੇ, ਉਹ ਆਪਦਾ ਥਾਣਾ ਸਾਂਭਣ ਕਿ ਪਿੰਡਾਂ ਨੂੰ ਆਣ ਕੇ ਦੇਖਣ? ਇਸ ਕਰਕੇ ਜਿੰਨੇ ਵੀ ਅਸੀਂ ਕਹਿੰਦੇ ਵੱਧ ਤੋਂ ਵੱਧ ਪੁਲਿਸ ਮੁਹੱਈਆ ਕਰਵਾਈ ਜਾਵੇ, ਇਹਨਾਂ ਚੀਜ਼ਾਂ ਦੇ ਉੱਤੇ ਨੱਥ ਪਾਈ ਜਾਵੇ। ਸਾਨੂੰ ਸਰਕਾਰ ਤੋਂ ਇਹੀ ਆ ਵੀ ਸਾਨੂੰ ਪੁਲਿਸ ਮੁਹੱਈਆ ਕਰਵਾਈ ਹੈ, ਜੋ ਦਿਨੋਂ ਦਿਨ ਲੁੱਟਾਂ ਖੋਹਾਂ ਵੱਧ ਰਹੀਆਂ ਜਾ ਰਹੀਆਂ, ਇਹਨਾਂ ਦੇ ਨੱਥ ਪਾਈ ਜਾਵੇ।
ਸਰ, ਰਾਤ ਇੱਕ ਘਟਨਾ ਵਾਪਰੀ ਹੈ, ਕਿੱਥੋਂ ਦੀ ਘਟਨਾ ਹੈ ਤੇ ਕੀ ਹੈ ਮਾਮਲਾ ਸਰ?
ਇਹ ਭਾਜੀ ਭਾਣੋ ਲੰਗਾ ਮਾਰਕੀਟ ਹੈਗੀ ਆ, ਉੱਥੇ ਇਹ ਵਾਰਦਾਤ ਹੋਈ ਰਾਤ ਕੋਈ 1:30-2 ਵਜੇ। ਦੋ ਚੋਰ ਉੱਥੇ ਇੱਕ ਮੈਡੀਕਲ ਸਟੋਰ ਹੈਗਾ, ਉੱਥੇ ਆਏ ਹੈਗੇ ਆ ਤੇ ਉਹਦਾ ਅਲਾਰਮ ਵੱਜਣ ਕਰਕੇ ਤੇ ਜਾਂ ਉਹਦੇ ਗੁਆਂਢੀ ਵੱਲੋਂ ਜਗਾਉਣ ਕਰਕੇ ਉਸ ਮਾਲਕ ਨੇ ਜਲਦੀ ਜਲਦੀ ਆਪਣਾ ਹਥਿਆਰ ਲੈ ਕੇ, ਆਪਣੇ ਬੇਟੇ ਨੂੰ ਨਾਲ ਲੈ ਕੇ ਉੱਥੇ ਮੌਕੇ ਤੇ ਪੁੱਜੇ ਆ, ਜਿੱਥੇ ਇਹ ਦੋ ਚੋਰ ਉਹਦੀ ਦੁਕਾਨ ਤੋੜ ਰਹੇ ਸੀਗੇ। ਤੇ ਉਹ ਦੋਨਾਂ ਮੁੰਡਿਆਂ ਨੇ ਉੱਤਰ ਕੇ ਭੱਜ ਕੇ ਜਾ ਕੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਆ। ਤੇ ਉਹ ਜਿਹੜਾ ਬੰਦਾ ਇਹਦੇ ਨਾਲ ਬਹਿਸ ਕਰਨ ਲੱਗ ਪਿਆ ਹੈਗਾ, ਇੱਕ ਭੱਜ ਗਿਆ ਵਿੱਚੋਂ ਹੈਗਾ। ਤੇ ਉਹਦੇ ਵਿੱਚ ਵੀ ਇਹਨਾਂ ਦੇ ਆਪਦੇ ਬਹਿਸ ਦੇ ਵਿੱਚ ਜਿਹੜੇ ਮਾਲਕ ਦੀ ਲਾਇਸੈਂਸੀ ਰਾਈਫਲ ਹੈਗੀ ਆ, ਜਿਹਦੇ ਵਿੱਚ ਫਾਇਰ ਹੋ ਗਿਆ ਤੇ ਉਹਦੀ ਡੈਥ ਹੋ ਗਈ ਹੈਗੀ ਆ। ਇਹ ਵੀ ਬੰਦੇ ਦੀ ਬਹਿਸ ਦਾ ਜੋ ਚੋਰ ਹੈਗਾ, ਇਹਦੀ ਵੀ ਮੌਤ ਹੋਈ ਆ। ਤਫਤੀਸ਼ ਫਿਲਹਾਲ ਜਾਰੀ ਹੈਗੀ ਆ, ਜੋ ਅਸਲੀਅਤ ਹੋਊਗੀ ਉਹ ਤੁਹਾਡੇ ਸਾਹਮਣੇ ਲਿਆਂਦੀ ਜਾਊਗੀ। Thank you.